ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਤੇ ਆਪਾਂ ਇੱਥੇ ਚਾਹ ਧਰ ਦਿੱਤੀ ਹੈਗੀ ਹੈ। ਤੇ ਅੱਜ ਆਪਾਂ ਕਾਫੀ ਟਾਈਮ ਤੋਂ ਬਾਅਦ ਘਰ ਦਾ ਹੀ ਵਲੌਗ ਸ਼ੂਟ ਕਰਨ ਦੇ ਹਾਂ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਗਏ ਹੋਏ ਸੀਗੇ ਕਿਤੇ ਤੇ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ। ਇਸੇ ਕਰਕੇ ਅੱਜ ਆਪਾਂ ਛੋਟਾ ਜਿਹਾ ਹੀ ਵਲੌਗ ਬਣਾਇਆ ਵਾ ਤੇ ਕੱਲ੍ਹ ਤੋਂ ਪੂਰੇ ਵਲੌਗ ਅਪਲੋਡ ਹੋਇਆ ਕਰਨਗੇ। ਤੇ ਚਾਹ ਪੀਣ ਤੋਂ ਬਾਅਦ ਆਪਾਂ ਜਾਣਾ ਹੈ ਧਾਰ ਕੱਢਣ ਵਾਸਤੇ ਪਰਲੇ ਹਾਤੇ ਦੇ ਵਿੱਚ। ਆਣ ਕੇ ਫਿਰ ਆਪਾਂ ਮਸ਼ੀਨ 'ਚ ਕੱਪੜੇ ਪਾਵਾਂਗੇ। ਤੇ ਪਹੁੰਚ ਚੁੱਕੇ ਹਾਂ ਆਪਾਂ ਹਾਤੇ ਦੇ ਵਿੱਚ ਤੇ ਜਿਹੜੀ ਆਪਣੀ ਗਾਂ ਹੈਗੀ ਆ ਉਹ ਉੱਤੇ ਬੰਨ੍ਹ ਦਿੱਤੀ ਹੈ ਤੇ ਇੱਥੇ ਦੂਜੇ ਬਾਕੀ ਪਸ਼ੂਆਂ ਨੂੰ ਪੱਠੇ ਰਲੀ ਜਾਂਦੇ ਨੇ। ਤੇ ਹੁਣ ਆਪਾਂ ਮੱਝ ਖੋਲ ਕੇ ਵੀ ਉੱਤੇ ਕਰ ਦਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਜੇ ਤੁਸੀਂ ਟਰੈਵਲਿੰਗ ਵੀਡੀਓਜ਼ ਨਹੀਂ ਵੇਖੀਆਂ ਗਈਆਂ ਤੇ ਜਾ ਕੇ ਸਾਡੇ ਚੈਨਲ ਤੇ ਵੇਖ ਲਓ, ਤੇ ਜੇ ਵਧੀਆ ਲੱਗਣ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਤੇ ਵੀਡੀਓਜ਼ ਤੇ ਸਾਰੇ ਵੇਖ ਲੈਂਦੇ ਨੇ, ਪਰ ਤੁਸੀਂ ਨਾ ਸਾਡੀ ਮਿਹਨਤ ਨੂੰ ਲਾਈਕ ਨਹੀਂ ਕਰਦੇ। ਬਟ ਤੁਸੀਂ ਪਲੀਜ਼ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਕਿਉਂਕਿ ਫਿਰ ਤੁਹਾਡੇ ਪਤਾ ਲੱਗਦਾ ਵੀ ਕਿਹਨੂੰ ਕਿਹਨੂੰ ਵੀਡੀਓ ਵਧੀਆ ਲੱਗੀ ਹੈ। ਤੇ ਵੀਡੀਓ ਤੇ ਲਾਈਕ ਬਹੁਤ ਘੱਟ ਹੁੰਦੇ ਨੇ ਆਪਣੀਆਂ ਤੇ। ਤੇ ਜੀ ਹੁਣ ਆਪਾਂ ਬੈਠ ਚੁੱਕੇ ਹੈਗੇ ਹਾਂ ਧਾਰ ਕੱਢਣ ਵਾਸਤੇ ਤੇ ਹੁਣ ਆਪਾਂ ਧਾਰ ਕੱਢ ਲਵਾਂਗੇ ਤੇ ਛੇਤੀ ਛੇਤੀ ਧਾਰ ਕੱਢ ਲੈਂਦੇ, ਫਿਰ ਜਾ ਕੇ ਆਪਾਂ ਰੋਟੀ ਪਾਣੀ ਵੀ ਬਣਾਉਣਾ ਹੈ ਹਜੇ ਆਪਾਂ। ਤੇ ਘਰ ਦੀ ਕਲੀਨਿੰਗ ਆਪਾਂ ਕੰਪਲੀਟ ਕਰ ਦਿੱਤੀ ਸੀਗੀ ਸਵੇਰੇ ਸਵੇਰੇ ਤੇ ਮਸ਼ੀਨ 'ਚ ਕੱਪੜੇ ਆਪਾਂ ਪਾ ਆਂਦੇ ਹੈਗੇ ਆ। ਤੇ ਹੁਣ ਆਪਾਂ ਧਾਰ ਕੱਢ ਲੈਂਦੇ ਆ, ਫਿਰ ਚੱਲਦੇ ਆ ਘਰੇ। ਤੇ ਜਿੱਥੇ ਆਪਾਂ ਧਾਰ ਕੱਢ ਲਿੱਤੀ ਹੈਗੀ ਹੈ ਸਾਰੀ। ਤੇ ਜੀ ਹੁਣ ਆਪਾਂ ਇੱਥੇ ਜਿਹੜੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਕਰਾਂਗੇ, ਜਿਹੜੇ ਆਪਾਂ ਚਿੱਟੇ ਕੱਪੜੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿੱਤਾ ਹੈਗਾ ਏ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਕੱਪੜੇ ਆ ਉਹਨਾਂ ਨੂੰ ਸੁੱਕਣੇ ਪਾ ਦਾਂਗੇ। ਪਹਿਲਾਂ ਪਹਿਲਾਂ ਆਪਾਂ ਜਿਹੜੇ ਚਿੱਟੇ ਕੱਪੜੇ ਆ ਉਹਨਾਂ ਨੂੰ ਹੀ ਸੁੱਕਣੇ ਪਾਵਾਂਗੇ, ਫਿਰ ਜਿਹੜੇ ਆਪਣੇ ਘਰ ਵਾਲੇ ਕੱਪੜੇ ਹੁੰਦੇ ਆ ਉਹਨਾਂ ਨੂੰ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਉੱਥੋਂ ਆਉਣ ਤੋਂ ਬਾਅਦ ਆਪਾਂ ਵੀਡੀਓਜ਼ ਤਾਂ ਅਪਲੋਡ ਨਹੀਂ ਕੀਤੀਆਂ, ਕਿਉਂਕਿ ਤੁਹਾਨੂੰ ਪਤਾ ਇੰਨੀ ਦੂਰ ਦਾ ਜਦੋਂ ਆਪਾਂ ਸਫ਼ਰ ਤੈਅ ਕਰਦੇ ਹਾਂ ਥੋੜ੍ਹੀ ਜਿਹੀ ਆਪਾਂ ਨੂੰ ਥਕਾਵਟ ਹੋ ਜਾਂਦੀ ਹੈ। ਤੇ ਫਿਰ ਜਿਹੜੇ ਕੱਪੜੇ ਸੀਗੇ ਆਪਾਂ ਉੱਥੋਂ ਹੀ ਲੈ ਕੇ ਗਏ ਸੀ, ਉਹਨਾਂ ਨੂੰ ਵੀ ਧੋਣਾ ਹੁੰਦਾ ਸੀਗਾ, ਬੈਗ ਨੂੰ ਵੀ ਅਨਪੈਕ ਕਰਨਾ ਸੀਗਾ ਤੇ ਮਤਲਬ ਵੀ ਰੈਸਟ ਰੂਸਟ ਕਰਦਿਆਂ ਲੱਗ ਹੀ ਜਾਂਦਾ ਹੈ ਟਾਈਮ। ਇਸੇ ਕਰਕੇ ਆਪਾਂ ਵੀਡੀਓਜ਼ ਨਹੀਂ ਅਪਲੋਡ ਕੀਤੀਆਂ। ਬਟ ਆਪਾਂ ਟਰੈਵਲ ਦੀਆਂ ਜਿਹੜੀਆਂ ਵੀਡੀਓਜ਼ ਬਣਾਈਆਂ ਸੀ ਉਹ ਆਪਾਂ ਜ਼ਰੂਰ ਅਪਲੋਡ ਕੀਤੀਆਂ, ਤੁਸੀਂ ਉਹਨਾਂ ਨੂੰ ਵੇਖ ਸਕਦੇ ਹੋ ਜਾ ਕੇ ਚੈਨਲ ਦੇ ਉੱਤੇ।
ਤੇ ਕੱਪੜੇ ਆਪਾਂ ਸਾਰੇ ਸੁੱਕਣੇ ਪਾ ਦਿੱਤੇ ਹੈਗੇ ਐ। ਤੇ ਹੁਣ ਆਪਾਂ ਬਣਾ ਲੈਂਦੇ ਆ ਸਬਜ਼ੀ, ਕਿਉਂਕਿ ਰਾਤ ਨੂੰ ਆਪਾਂ ਛੋਲੇ ਭਿੰਤੇ ਸੀਗੇ ਤੇ ਅੱਜ ਸਵੇਰੇ ਆਪਾਂ ਉਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਜਿਹੜਾ ਇੱਥੇ ਆਪਣਾ ਤੜਕਾ ਸੀਗਾ, ਉਹਨਾਂ ਨੂੰ ਆਪਾਂ ਵਿੱਚ ਸੁੱਟ ਦਿੱਤਾ ਹੈਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਆ ਪੇਸਟ ਸੀਗਾ ਅਦਰਕ ਦਾ, ਜਿੰਜਰ ਦਾ, ਤੇ ਹੁਣ ਜਿਹੜੇ ਵੀ ਆਪਣੇ ਮਸਾਲੇ ਹੈਗੇ ਨੇ ਉਹਨਾਂ ਆਪਾਂ ਵਿੱਚ ਐਡ ਕਰ ਦਿੰਨੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਤੁਸੀਂ ਵੇਖ ਹੀ ਸਕਦੇ ਹੋ ਜਿਹੜਾ ਪੇਸਟ ਹੈਗਾ ਉਹ ਕਾਫੀ ਵਧੀਆ ਤਿਆਰ ਹੋ ਗਿਆ ਹੈ। ਫਿਰ ਆਪਾਂ ਇਹਦੇ ਵਿੱਚ ਛੋਲੇ ਐਡ ਕਰ ਦਾਂਗੇ। ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨ ਤੋਂ ਬਾਅਦ ਪਾਣੀ ਐਡ ਕਰਕੇ ਸੀਟੀਆਂ ਮਰਵਾ ਦਾਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ ਨਾਲ। Good bye.